ਹਰਿ ਸੀਜ਼ਨ ਦੇ ਚੱਲਦੇ ਜਿੱਥੇ ਪੁਲਿਸ ਅਲਰਟ ਆ ਤਾਂ ਪੁਲਿਸ ਦੇ ਵੱਲੋਂ ਹਰ ਜਗ੍ਹਾ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਉੱਥੇ ਹੀ ਪੁਲਿਸ ਦੇ ਨਾਲ ਬਾਲ ਵਿਕਾਸ ਵਿਭਾਗ ਦੇ ਵੱਲੋਂ ਵੀ ਮਲੋੜ ਦੇ ਵਿੱਚ ਚੈਕਿੰਗ ਕੀਤੀ ਗਈ ਆ ਛਾਪਾ ਮਾਰਿਆ ਗਿਆ ਅਤੇ ਦੇਖਿਆ ਗਿਆ ਕਿ ਕਿੰਨੇ ਜਵਾਕ ਜਿਹੜੇ ਆ ਉਹ ਕੰਮ ਕਾਜ ਜਿਹੜੇ ਕਰ ਰਹੇ ਨੇ ਕਿਉਂਕਿ ਲਗਾਤਾਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਮਲੋੜ ਦੇ ਵਿੱਚ ਇਹ ਜਾਂਚ ਕੀਤੀ ਗਈ ਹੈ ਚੈਕਿੰਗ ਕੀਤੀ ਗਈ ਹੈ ਅਤੇ ਜਿਹੜੇ ਪੀਕ ਮੰਗਣ ਵਾਲੇ ਜਵਾਕ ਨੇ ਉਹਨਾਂ ਤੇ 28 ਹੁਣ ਤੱਕ ਅਧਿਕਾਰੀਆਂ ਦਾ ਅਫਸਰਾ ਦਾ ਕਹਣ ਕਿ ਹੁਣ ਤੱਕ 28 ਜਿਹੜੇ ਜਵਾਕ ਉਹਨਾਂ ਦਾ ਰੈਸਕਿਊ ਕੀਤਾ ਗਿਆ ਅਤੇ ਮਾਪੇ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਹਨਾਂ ਬੱਚਿਆਂ ਨੂੰ ਕੰਮਕਾਜ ਦੀ ਜਗ੍ਹਾ ਸਕੂਲ ਦੇ ਵਿੱਚ ਦਾਖਲ ਕਰਵਾਇਆ ਜਾਵੇ ਤਾਂ ਕਿ ਇਹਨਾਂ ਦਾ ਭਵਿੱਖ ਜਿਹੜਾ ਸਵਾਰਿਆ ਜਾ ਸਕੇ ਅਤੇ ਨਾਲ ਹੀ ਉਹਨਾਂ ਨੇ ਇਹ ਜਾਣਕਾਰੀ ਵੀ ਦਿੱਤੀ ਕਿ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਕਿ ਜਿਹੜੇ ਛੋਟੇ ਬੱਚਿਆਂ ਨੂੰ ਉਹਨਾਂ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਛਾਪਾ ਮਾਰਿਆ ਗਿਆ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਤਿਆਰੀ ਸਿਜਨ ਹੈ ਇੱਥੇ ਚੱਲਦੇ ਹੋਰ ਵੀ ਕਈ ਥਾਵਾਂ ਤੇ ਚੈਕਿੰਗ ਜਿਹੜੀ ਆ ਕੀਤੀ ਜਾਵੇਗੀ ਪਹਿਲਾਂ ਵੀ ਇਸ ਤਰ੍ਹਾਂ ਉਹਨਾਂ ਨੇ ਕਈ ਜਗ੍ਹਾ ਤੇ ਚੈਕਿੰਗ ਕੀਤੀ ਗਈ ਸੀਗੀ ਅਤੇ ਇਹ ਅਪੀਲ ਉਹਨਾਂ ਦੇ ਪੇਰੈਂਟਸ ਨੂੰ ਵੀ ਕੀਤੀ ਗਈ ਸੀ ਕਿ ਨਾ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਇਆ ਜਾਵੇ ਤੇ ਫਿਰ ਹੁਣ ਉਹਨਾਂ ਨੇ ਇੱਕ ਵਾਰ ਫਿਰ ਤੋਂ ਮਲੋਟ ਦੇ ਵਿੱਚ ਇਹ ਚੈਕਿੰਗ ਕੀਤੀ ਹੈ ਮਲੋਟ ਦੇ ਮੰਡੀ ਦੇ ਵਿੱਚ ਇਹ ਚੈਕਿੰਗ ਅਭਿਆਨ ਉਹਨਾਂ ਦੇ ਵੱਲੋਂ ਚਲਾਇਆ ਗਿਆ ਜਿੱਥੇ ਪੁਲਿਸ ਅਤੇ ਬਾਲ ਵਿਕਾਸ ਵਿਭਾਗ ਦੀਆਂ ਟੀਮਾਂ ਪਹੁੰਚਿਆ ਅਤੇ ਉਹਨਾਂ ਦੇ ਵੱਲੋਂ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਹੁਣ ਤੱਕ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 28 ਜਿਹੜੇ ਆ ਜਵਾਗੋਨਾਂ ਦਾ ਰੈਸਕਿਊ ਕੀਤਾ ਗਿਆ ਅਤੇ ਉਹਨਾਂ ਦੇ ਪੇਰੈਂਟਸ ਨੂੰ ਇਹ ਵੀ ਅਪੀਲ ਕੀਤੀ ਗਈ ਆ ਕਿ ਇਹਨਾਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ ਉਹਦਾ ਭਵਿੱਖ ਜਿਹੜਾ ਨਾ ਖਰਾਬ ਕੀਤਾ ਜਾਵੇ ਇਸ ਤਰ੍ਹਾਂ ਪੂਰੀ ਟੀਮ ਜਿਹੜੀ ਉੱਥੇ ਪਹੁੰਚੋ ਉਹਨਾਂ ਦੇ ਵੱਲੋਂ ਕੀ ਜਾਣਕਾਰੀ ਦਿੱਤੀ ਗਈ ਆ ਉਹ ਜਾਣਕਾਰੀ ਵੀ ਤੁਹਾਡਾ ਸਾਂਝੀ ਕਰ ਲੈਣੀ ਆ ਸਸਿਕਾ ਤਾਂ ਜੁੜਿਆ ਦੈਨਿਕ ਸਵੇਰਾ ਟੀਵੀ ਦੇ ਨਾਲ ਤਾਂ ਮਾਹੱਤਵ ਰਗਾ ਸਤਿੰਤ ਐਸਟਮ ਲੋਡ ਦੀਆਂ ਦਾਣਾ ਮੰਡੀਆਂ ਦੇ ਵਿੱਚ ਮੌਜੂਦ ਆ ਜਿੱਥੇ ਕੀ ਫਸਲਾਂ ਦੀ ਆਯਾਤ ਜਿਹੜੀ ਹੈ ਮੰਡੀਆਂ ਦੇ ਵਿੱਚ ਆਣੀ ਸ਼ੁਰੂ ਹੋਣ ਤੇ ਹੀ ਨਾਲ ਦੀ ਨਾਲ ਜਿਹੜਾ ਕੈਬਨਿਟ ਮੰਤਰੀ ਡਾਕਟਰ ਬਲਜੀਤਪੁਰ ਅਤੇ ਡੀਸੀ ਸ਼੍ਰੀ ਮੁਕਸਰ ਸਾਹਿਬ ਨੇ ਵੱਖ-ਵੱਖ ਟੀਮਾਂ ਬਣਾ ਕੇ ਮੰਡੀਆਂ ਦੇ ਵਿੱਚ ਭੇਜੀਆਂ ਨੇ ਉਹ ਕਿ ਜੀਆਂ ਕਿਸ ਕਾਰਨ ਨੇ ਬਾਲਕ ਅਤੇ ਔਰਤ ਵਿੰਗ ਦੇ ਜਿਹੜੇ ਵੱਖ-ਵੱਖ ਵਿਭਾਗਾਂ ਨੇ ਉਹ ਹੁਣ ਉਮਲੋੜ ਦੀ ਮੰਡੀ ਦੇ ਵਿੱਚ ਪਹੁੰਚੇ ਨੇ ਜਿਹੜੇ ਨਾਬਾਲਗ ਬੱਚੇ ਨੇ ਉਹ ਮੰਡੀਆਂ ਦੇ ਵਿੱਚ ਕੰਮ ਕਰਦਿਆਂ ਦੀ ਜਿਹੜੀ ਸ਼ਿਕਾਇਤ ਹੈ ਉਹਨਾਂ ਨੂੰ ਮਿਲੀ ਸੀ ਉਹ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਜਾਂ ਫਿਰ ਮੰਡੀਆਂ ਦੇ ਵਿੱਚ ਸੀਜ਼ਨ ਤੇ ਜਿਹੜੀਆਂ ਝੁੱਗੀਆਂ ਝੌਂਪੜੀਆਂ ਵਾਲੇ ਆ ਕੇ ਆਬਸਨਿਕ ਬੰਦੇ ਜਾਂ ਫਿਰ ਇੱਥੇ ਰਹਿਣ ਵਸੇਰਾ ਬਣਾਉਂਦੇ ਨੇ ਉਹਨਾਂ ਦੇ ਉੱਤੇ ਹੁਣ ਦੇ ਜਿਹੜੇ ਸ਼ਕਤੀਕਰਨ ਵਾਸਤੇ ਜਿਹੜੇ ਅੱਜ ਉਹ ਡਿਪਾਰਟਮੈਂਟ ਹੈ ਉੱਥੇ ਪਹੁੰਚਿਆ ਹੋਇਆ ਤਾਂ ਪੂਰੀ ਜਿਹੜੀ ਹੈ ਇੱਥੋਂ ਦਿਖਾ ਦੇਣਾ ਚਾਹਣਾ ਦੂਰੋਂ ਹੀ ਕਿ ਜਿਹੜੀ ਪੂਰੀ ਡਿਪਾਰਟਮੈਂਟ ਹੈ ਉਹ ਇੱਥੇ ਬੈਠਾ ਹੋਇਆ ਤਾਂ ਉਹਨਾਂ ਨਾਲ ਗੱਲਬਾਤ ਕਰਦਾ ਨਜ਼ਰ ਆਇਆ ਕਿ ਛੋਟੇ ਬੱਚਿਆਂ ਤੋਂ ਮਿਹਨਤ ਮਜ਼ਦੂਰੀ ਹੈ ਜਿਹੜੀ ਨਾ ਕਰਵਾਈ ਜਾਵੇ ਤਾਂ ਮਜ਼ਦੂਰੀ ਜਿਹੜੀ ਨਾ ਕਰਵਾਈ ਜਾਵੇ ਤਾਂ ਇਹ ਦੂਰ ਦੀਆਂ ਤਸਵੀਰਾਂ ਹੀ ਦਿਖਾ ਪਾਉਂਗਾ ਕਿਉਂਕਿ ਨਾਬਾਲਗ ਬੱਚੇ ਜਿਹੜੇ ਅੱਗੇ ਬੈਠੇ ਹੋਏ ਨੇ ਉਸ ਦੇ ਨਾਲ ਉਹਨਾਂ ਦੇ ਪਰਿਵਾਰ ਬੈਠੇ ਹੋਏ ਨੇ ਤਾਂ ਉਸ ਦੇ ਨਾਲ ਹੀ ਕਾਫੀ ਜਿਹੜੀਆਂ ਟੀਮਾਂ ਨੇ ਉਹਦੇ ਨਾਲ ਪੁਲਿਸ ਮੁਲਾਜ਼ਮ ਸੀਖ ਜਿਹੜੀਆਂ ਟੀਮਾਂ ਬਣਾ ਕੇ ਭੇਜੀਆਂ ਗਈਆਂ ਨੇ ਨਾਬਾਲਗ ਜਵਾਕਾ ਤੋਂ ਮਜ਼ਦੂਰੀ ਜਿਹੜੀ ਹੈ ਪੰਜਾਬ ਸਰਕਾਰ ਦੀਆਂ ਸਰਕਾਰ ਦੇ ਜਿਹੜੀਆਂ ਸਕੀਮਾਂ ਦੇ ਤਹਿਤ ਨਹੀਂ ਕਰਵਾ ਸਕਦੇ ਤਾਂ ਉਸ ਨੂੰ ਲੈ ਕੇ ਵੱਖ-ਵੱਖ ਟੀਮਾਂ ਨੇ ਜਿਹੜੀਆਂ ਉਹ ਅੱਥਰ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਤਾਂ ਹੁਣ ਇਸ ਦੇ ਉੱਤੇ ਜਿਹੜੇ ਆ ਬੱਚਿਆਂ ਨੂੰ ਸਮਝਾਇਆ ਜਾ ਰਿਹਾ ਟੀਮਾਂ ਵੱਲੋਂ ਕੁੱਝ ਪਰਿਵਾਰਾਂ ਨੂੰ ਸਮਝਾਇਆ ਜਾ ਰਿਹਾ ਕਿ ਇਹ ਜਵਾਕਾ ਤੋਂ ਮਜ਼ਦੂਰੀ ਨਾ ਕਰਵਾਈ ਜਾਵੇ ਇਹਨਾਂ ਨੂੰ ਸਕੂਲਾਂ ਦੇ ਵੱਲ ਪੜਾਇਆ ਜਾਵੇ ਅਗਰ ਇਸ ਤੋਂ ਬਾਅਦ ਵੀ ਜੁਆਕ ਮੰਡੀਆਂ ਦੇ ਵਿੱਚ ਇਦਾਂ ਹੀ ਮਜ਼ਦੂਰੀ ਕਰਦੇ ਪਾਏ ਗਏ ਤਾਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਗੀ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇਗਾ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ ਤਾਂ ਇਹ ਗੱਲਾਂ ਨੇ ਜਿਹੜੀਆਂ ਇਸ ਨੂੰ ਸਮਝਾਈਆਂ ਜਾ ਰਹੀਆਂ ਨੇ ਤੇ ਇਸ ਤੋਂ ਇਲਾਵਾ ਜਿਹੜੀਆਂ ਟੀਮਾਂ ਨੇ ਉਹ ਵੱਖ-ਵੱਖ ਅੱਚੇ ਬਣਾ ਕੇ ਮਲੌਰ ਸ਼ਹਿਰ ਦੇ ਵਿੱਚ ਅੱਜ ਭੇਜੀਆਂ ਗਿਆ ਨੇ ਸਵੇਰ ਹੀ ਡੀਸੀ ਸ਼੍ਰੀ ਲਿਫਟ ਕਮਿਸ਼ਨਰ ਸ਼੍ਰੀ ਮੁਖਸਰ ਸਾਹਿਬ ਅੱਜ ਪਹੁੰਚੇ ਸੀ ਤਾਂ ਉਹਨਾਂ ਤੋਂ ਉਹਨਾਂ ਬਾਅਦ ਜਿਹੜੇ ਕੁਝ ਆਰਟੀ ਅਸੋਸੀਏਸ਼ਨ ਜਾਂ ਫਿਰ ਸ਼ੈਲਰ ਅਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਆ ਫਿਰ ਆਸ-ਪਾਸ ਦੇ ਲੋਕ ਸੀ ਉਹਨਾਂ ਵੱਲੋਂ ਇਹ ਗੱਲ ਜ਼ਰੂਰ ਆਖੀ ਗਈ ਸੀ ਕਿ ਤੇ ਚੁੱਗੀ ਚੌਪੜੀ ਵਾਲੇ ਬੱਚੇ ਨੇ ਜਿਹੜੇ ਕਾਫੀ ਵੱਡੀ ਤਦਾਦ ਦੇ ਵਿੱਚ ਕੰਮ ਕਰਨ ਲਈ ਆਉਂਦੇ ਨੇ ਤੇ ਇਸ ਤੋਂ ਬਾਅਦ ਜਿਹੜੀ ਉਹਨਾਂ ਨੂੰ ਦੱਸਿਆ ਗਿਆ ਸੀ ਤਾਂ ਉਹਨਾਂ ਨੇ ਸਿਫਤ ਤੁਰੰਤ ਕਾਰਵਾਈ ਕਰਦੇ ਹੋਏ ਟੀਮਾਂ ਬਣਾ ਕੇ ਭੇਜੀਆਂ ਗਈਆਂ ਤੇ ਹੁਣ ਦੇਖਣਾ ਹੋਊਗਾ ਟੀਮਾਂ ਦਾ ਕੀ ਕਹਿਣਾ ਹੈ। ਦੀ ਗੱਲ ਹੁਣ ਮੇਰੇ ਮੇਰੇ ਕਰੇ ਨਸਾਲ ਮੈਂ ਕਿਤੇ ਉਹ ਮਤਲਬ ਕਿ ਉਹ ਰਿਸ਼ਤਾਰ ਥੋੜੀ ਬਣਾਉਣਾ ਉਹ ਤਾਂ ਮੈਂ ਘਟੂਗਾ ਉਧਰੋਂ ਦਾ ਕੋਈ ਮੇਰੇ ਤੇ ਗੱਲ ਹੋ ਉਧਰੋਂ ਕੋਈ ਮੇਰੀ ਭੈਣ ਨੂੰ ਕੋਈ ਛੇੜ ਦੇ ਮੈਂ ਗੋਲੀ ਮਾਰੂੰਗਾ ਕਿ ਮੈਂ ਬਹੁਤ ਦੇਖੂੰਗਾ ਵੀ ਇਹ ਮੈਂ ਬਾਤ ਫੈਸਾ ਹੋ ਗਈ ਨਾ ਛਾਣੋ ਨਹੀਂ ਮਤਲਬ ਠੀਕ ਆ ਜਿਹੜੀ ਗੱਲ ਅਸੀਂ ਕਰਨਾ ਹੈ ਤੂੰ ਕਰ ਮੇਰਾ ਵੀ ਹਾਂ ਠੀਕ ਆ ਜੋ ਸਾਡੇ ਆਪਸਰ ਤੱਕਿਆ ਕਰੂਗਾ ਤੇਰੇ ਉਹ ਵੀ ਤੋਂ ਕੋਈ ਨਹੀਂ ਹਾਂ ਠੀਕ ਆ ਚੋਰ ਫੜਾਵਾਂਗੇ ਚੋਰ 15 ਮਿੰਟਾਂ ਦਾ ਪਲਾ ਉਹ ਬੰਦਾ ਫੇਰ ਸਾਨੂੰ ਕਹ ਦਊਗਾ ਕੁਝ ਸਮੀ ਪੁੱਛਾਂਗੇ ਜੇ ਤੁਸੀਂ ਰਾਜ਼ੀ ਹੋਗਾ ਉਲਟਾ ਫੰਟਮ ਕੋਈ ਗੱਲ ਨਹੀਂ ਆਖ ਪੁੱਛਣੀ ਉਹਦਾ ਪੁੱਛਾਂਗੇ ਤੁਸੀਂ ਬਸ ਇਹ ਬੱਚਾ ਕੋਈ ਚੋਰੀ ਕਰਦਾ ਬਸ ਕੁਝ ਨਹੀਂ ਕਰ ਫੋਟੋ ਖਿੱਚ ਰਹੀ ਠੀਕ ਹੈ ਅਸੀਂ ਆ ਜਾਗੇ ਸਾਨੂੰ ਫੋਟੋ ਵਿਖਾ ਦਿਓ ਅਸੀਂ ਆਪੇ ਕਰਗੇ ਅਸੀਂ ਆਪੇ ਉਹਨਾਂ ਦਾ ਹੱਲ ਕਰਾਂਗੇ ਸਰ ਅਸੀਂ ਜਿਲ੍ਹਾ ਬਾਸ ਰੱਖਿਆ ਹਾਂ ਉਹਨਾਂ ਵੱਲੋਂ ਆਏ ਆ ਸ਼੍ਰੀ ਮੁਖਤਸਾਈ ਤੋਂ ਜਿਵੇਂ ਕਿ ਤੁਹਾਨੂੰ ਪਤਾ ਹੈ ਅੱਜ ਤਿਉਹਾਰਾ ਦਾ ਮਾਹੌਲ ਹੈ ਤੇ ਇਸ ਟਾਈਮ ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਬੱਚੇ ਭੀਖ ਮੰਗਦੇ ਹਨ ਉਹਨਾਂ ਨੂੰ ਰੋਕਿਆ ਜਾਵੇ ਜਿਲ੍ਹਾ ਸ਼੍ਰੀ ਮੁਖਤਸਾਈ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਹੁਣ ਤੱਕ 28 ਬੱਚੇ ਅਸੀਂ ਰੈਸਕਿਊ ਕਰ ਚੁੱਕੇ ਹਾਂ ਅੱਜ ਜੀ ਸਾਨੂੰ ਡੀਸੀ ਸਾਹਿਬ ਮਾਲਯੋ ਡਿਪ ਦੇ ਕੰਡੀਸ਼ਨਰ ਸਾਹਿਬ ਵੱਲੋਂ ਕੰਪਲੀਟ ਹੋਏਗੀ ਕੁਝ ਬੱਚੇ ਆਏ ਮਿਲੇ ਆ ਮੰਡੀ ਦਾਣਾ ਮੰਡੀ ਮਲੋੜ ਦੇ ਵਿੱਚ ਜਿਹੜੇ ਕਿ ਚੋਰੀ ਕਰ ਰਹੇ ਸਨ ਪਰ ਜਦੋਂ ਚੈਕਿੰਗ ਕੀਤੀ ਗਈ ਚੈਕਿੰਗ ਦੌਰਾਨ ਸਾਨੂੰ ਕੋਈ ਵਿਆਜਾ ਬੱਚਾ ਨਹੀਂ ਪਾਇਆ ਗਿਆ ਸਾਰੇ ਬੱਚੇ ਆਪਣੇ ਚੌਂਕੀਆਂ ਵਿੱਚ ਹੀ ਸਨ ਸਾਡੇ ਕੋਲੋਂ ਲਗਾਤਾਰ ਹੁਣ ਤਹਾਰਾ ਦੇ ਮਾਹੌਲ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਗਈ ਵਲੋਟ ਵਿਕੇ ਮਕਸਸਾਇਬ ਬਿਤੜਵਾ ਔਰ ਲੰਬੇ ਬਲੋਕ ਵਿੱਚ ਮੈਮ ਲਗਾਤਾਰ ਜਿਹੜੇ ਮਜ਼ਦੂਰ ਪ੍ਰਵਾਸੀ ਮਜ਼ਦੂਰ ਨੇ ਆ ਕੇ ਕੰਮ ਕਰਨ ਲਈ ਹੁੰਦੇ ਨੇ ਆਪਣੇ ਬੱਚੇ ਕਈ ਵਾਰ ਮੰਡੀਆਂ ਚ ਨਾਲ ਉਹਨਾਂ ਨੂੰ ਕੋਈ ਹਦਾਇਤਾਂ ਜਾਰੀ ਕੀਤੀ ਗਈ ਸਰ ਉਹਨਾਂ ਜਿਹੜੇ ਬੱਚੇ ਪ੍ਰਵਾਸੀ ਮਜ਼ਦੂਰ ਆਂਦੇ ਨੇ ਉਹਨਾਂ ਦਾ ਹਮੇਸ਼ਾ ਸਾਡੇ ਨਾਲ ਟਾਈਪ ਰਹਿੰਦੇ ਕਿਉਂਕਿ ਇਸਨਾਂ ਨੂੰ ਅਸੀਂ ਲਗਾਤਾਰ ਮਿਲਦੇ ਰਹਿੰਦੇ ਹਾਂ ਵਿਨਾ ਦੇ ਦੌਰਾਨ ਸਾਨੂੰ ਪਤਾ ਲੱਗਦਾ ਕਿ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ ਇਹਨਾਂ ਨੂੰ ਵਾਰ-ਵਾਰ ਅਸੀਂ ਸਕੂਲਾਂ ਵਿੱਚ ਰੋਲ ਕਰਵਾਣੇ ਆਂ ਔਰ ਕੁਝ ਬੱਚੇ ਹੈ ਜਿਹ ਵੀ ਹੈ ਜਿਨ੍ਹਾਂ ਦੇ ਸਪੌਂਸਰਸ਼ਿਪ ਸਕੀਮ ਦਾ ਹੈ ਤਾਂ ਅਸੀਂ ਕਵਰ ਵੀ ਕੀਤਾ ਹੈ ਕੀ ਅਪੀਲ ਕੀ ਕਰਾਂਗੇ ਮੈਮ ਜੇ ਕੋਈ ਆਸ-ਪਾਸ ਦੇ ਲੋਕਾਂ ਨੂੰ ਕੋਈ ਤੀਖ ਮੰਗੇ ਛੋਟੇ ਬੱਚੇ ਮਿਲਦੇ ਆ ਕਿਸ ਨੰਬਰ ਤੇ ਜਾਂ ਫਿਰ ਕੀ ਅਪੀਲ ਕਰਾਂਗੇ ਸਰ ਅਗਰ ਬੱਚੇ ਆਪਰ ਨੂੰ ਜਦ ਪੀਕ ਮੰਗਦੇ ਮਿਲਦੇ ਹੈ ਵੈਸੇ ਤਾਂ ਬਹੁਤ ਘੱਟ ਹੋਣ ਹੋ ਰਿਹਾ ਬੱਚੇ ਇਸ ਤਰ੍ਹਾਂ ਦੇ ਬੱਚੇ ਸਕੂਲ ਜਾ ਰਹੇ ਆ ਦੇ ਪੇਰੈਂਟਸ ਨਾਲ ਰਹਿ ਰਹੇ ਆ ਅਗਰ ਫਿਰ ਵੀ ਕੋਈ ਬੱਚਾ ਮਿਲਦਾ ਹੈ ਗਲੀ ਗਵਾੜੇ ਚ ਜਾਂ ਆਸ-ਪਾਸ ਤੁਹਾਨੂੰ ਪਜਾਰਾ ਹੈ ਤਾਂ ਚਾਈਲਡ ਲਾਈਨ ਨੰਬਰ ਹੈ 1098 ਉੱਥੇ ਤੁਸੀਂ ਕੰਪਲੇਂਟ ਸਾਨੂੰ ਕਰ ਸਕਦੇ ਹੋ ਤੇ ਮੋਕੇ ਦੀ ਟੀਮ ਉੱਥੇ ਬੱਚੇ ਨੂੰ ਰੈਸਕਿਊ ਕਰੇ